ਵਿਖਿਆ ਭਯੰਤ ਅੰਮ੍ਰਿਤੰ, ਵਾਹਿਗੁਰੂ ਦੀ ਕਿਰਪਾ ਹੋਣ ਕਰਕੇ ਵਿਖਿਆ ਵਿਆਹ ਦਿੱਤੀ ਹੋਈ ਵੀ ਅੰਮ੍ਰਿਤ ਰੂਪ ਭਯੰਤ ਹੋ ਜਾਂਦੀ ਹੈ। ਜਿਸ ਤਰ੍ਹਾਂ ਮੀਰਾਂ ਬਾਈ ਨੂੰ ਵਿਆਹ ਪਲਾਈ ਹੋਈ ਅੰਮ੍ਰਿਤ ਰੂਪ ਹੋ ਗਈ ਸੀ, ਸੋ ਇਸ ਪ੍ਰਕਾਰ ਕਈ ਮਹਾਂਪੁਰਖਾਂ ਨੂੰ ਕਈ ਜ਼ਹਿਰ ਦੇ ਦਿੰਦੇ ਸੀ ਤੇ ਉਹ ਵੀ ਅੰਮ੍ਰਿਤ ਰੂਪ ਕਰ ਦਿੰਦੇ ਸੀ ਉਹਨੂੰ। ਇਸੇ ਪ੍ਰਕਾਰ ਵਿਆਹ ਅੰਮ੍ਰਿਤ ਰੂਪ ਹੋ ਗਈ ਹੋਤੀ ਮਰਦਾਨ ਵਾਲੇ ਸੰਤ ਆਇਆ ਸਿੰਘ ਜੀ ਮਹਾਂਪੁਰਖ। ਸੋ ਹੋਤੀ ਮਰਦਾਨ ਦੀ ਗੱਦੀ ਦੇ ਮਾਲਕ ਬਾਬਾ ਆਇਆ ਸਿੰਘ ਜੀ ਮਹੰਤ ਬਣੇ ਜਦ, ਜਿਨ੍ਹਾਂ ਦੇ ਅੱਗੇ ਉਹ ਸੇਵਕ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੂ ਵਾਲੀਏ ਸਨ। ਸੰਤ ਬਾਬਾ ਆਇਆ ਸਿੰਘ ਜੀ ਨੂੰ ਕਿਸੇ ਪ੍ਰੇਮੀ ਨੇ ਦੁੱਧ ਵਿੱਚ ਵਿਆਹ ਘੋਲ ਕੇ ਪਿਆਈ ਤਾਂ ਬਾਬਾ ਜੀ ਉਹਨੂੰ ਅੰਮ੍ਰਿਤ ਰੂਪ ਜਾਣ ਕੇ ਪੀ ਗਏ। ਜਦ ਕੁਝ ਸਮਾਂ ਗੁਜ਼ਰ ਗਿਆ ਤਾਂ ਪ੍ਰੇਮੀ ਨੇ ਵਿਚਾਰਿਆ, ਮੇਰੀ ਵਿਆਹ ਪਲਾਈ ਦਾ ਅਸਰ ਨਹੀਂ ਹੋਇਆ। ਉਹਨੇ ਕਈ ਦਿਨਾਂ ਮਗਰੋਂ ਫੇਰ ਦੁਬਾਰਾ ਦੁੱਧ 'ਚ ਵਿਆਹ ਘੋਲ ਕੇ ਲਿਆਂਦੀ। ਜਾਣੀ ਜਾਣ ਬਾਬਾ ਜੀ ਨੇ ਪੰਕਤੀਆਂ ਪੜ੍ਹਦਿਆਂ ਪੜ੍ਹਦਿਆਂ ਫਿਰ ਵੀ ਪੀ ਲਈ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਸੇਵਾਦਾਰਾਂ ਨੂੰ ਵੀ ਪਤਾ ਲੱਗ ਗਿਆ ਕਿ ਉਹਨਾਂ ਬੇਨਤੀ ਕੀਤੀ, ਮਹਾਰਾਜ ਆਪ ਨੂੰ ਵਿਆਹ ਦਾ ਅਸਰ ਕਿਉਂ ਨਹੀਂ ਹੋਇਆ? ਸੰਤਾਂ ਨੇ ਕਿਹਾ, ਪ੍ਰੇਮੀਓ, ਜਿੱਥੇ ਵਿਆਹ ਨੇ ਅਸਰ ਕਰਨਾ ਸੀ ਉੱਥੇ ਪਰਮੇਸ਼ਰ ਦਾ ਨਾਮ ਟਿਕਿਆ, ਇਸ ਵਾਸਤੇ ਵਿਆਹ ਦਾ ਅਸਰ ਨਹੀਂ ਹੋਇਆ। ਜਦੋਂ ਤੀਜੀ ਵਾਰ ਦੁੱਧ 'ਚ ਵਿਆਹ ਪਾ ਕੇ ਲਿਆਇਆ ਤਾਂ ਜਾਣੀ ਜਾਣ ਸੰਤਾਂ ਨੇ ਕਿਹਾ, ਤੂੰ ਸਾਡੇ ਮਗਰੋਂ ਟਲਦਾ ਨਹੀਂ, ਦੋ ਵਾਰ ਅੱਗੇ ਤੂੰ ਦੁੱਧ 'ਚ ਵਿਆਹ ਪਾ ਕੇ ਲਿਆਇਆ, ਜ਼ਹਿਰ ਪਾ ਕੇ ਲਿਆਇਆ, ਹੁਣ ਤੂੰ ਤੀਸਰੀ ਵਾਰ ਫੇਰ ਲਿਆਇਆ। ਇਹ ਗੱਲ ਸੁਣ ਕੇ ਉਹ ਬੰਦਾ ਡਰ ਗਿਆ ਤੇ ਵਾਪਸ ਮੁੜਨ ਲੱਗਿਆ ਤਾਂ ਮਹਾਂਪੁਰਸ਼ਾਂ ਨੇ ਆਵਾਜ਼ ਦੇ ਕੇ ਕਿਹਾ, ਭਾਈ ਜੇ ਸਾਨੂੰ ਮਾਰਨ ਦਾ ਤੇਰਾ ਤੀਬਰੀ ਸੰਕਲਪ ਤਾਂ ਲਿਆ, ਦੋ ਵਾਰੀ ਪਹਿਲਾਂ ਤਾਂ ਤੇਰੀ ਵਿਆਹ ਅੰਮ੍ਰਿਤ ਕਰਕੇ ਪੀਤੀ ਹੈ, ਹੁਣ ਜ਼ਹਿਰ ਜਾਣ ਕੇ ਪੀ ਲੈਂਦੇ ਆ, ਸਾਨੂੰ ਤਾਂ ਸਰੀਰ ਦਾ ਕੋਈ ਮੋਹ ਨਹੀਂ। ਉਹ ਭੈ ਭੀਤ ਹੋਇਆ ਵਾਪਸ ਹਟੇ, ਪਰ ਸੰਤਾਂ ਨੇ ਬਦੋ ਬਦੀ ਆਪਣੇ ਕੋਲ ਸੱਦ ਕੇ ਉਸ ਦੁੱਧ ਦੇ ਪਿਆਲੇ ਨੂੰ ਵਿਆਹ ਰੂਪ ਜਾਣ ਕੇ ਪੀ ਕੇ ਸਰੀਰ ਸ਼ਾਂਤ ਕਰ ਗਏ। ਉਹਨੂੰ ਇਹ ਲਾਲਚ ਸੀ ਵੀ ਇਹ ਚੜ੍ਹਾਈ ਕਰ ਜਾਣ, ਮੈਨੂੰ ਗੱਦੀ ਮਿਲ ਜੂ ਬਾਅਦ 'ਚ। ਬਾਅਦ 'ਚ ਸੰਗਤ ਨੂੰ ਪਤਾ ਲੱਗ ਗਿਆ, ਫਿਰ ਰੋੜੇ ਮਾਰ ਮਾਰ ਕੇ, ਜੁੱਤੀਆਂ ਮਾਰ ਮਾਰ ਕੇ ਮਾਰਤਾ। ਜਿਹੋ ਜਿਹਾ ਫਿਰ ਬੀਜਿਆ ਸੀ ਉਹ ਮਿਲਣਾ ਵੀ ਸੀ। ਵਿਖਿਆ ਤੋਂ ਭਾਵ ਮਾਇਆ ਜਾਂ ਵਿਖਿਆ ਵਿਸ਼ੇ ਵਿਕਾਰ ਸੰਤਾਂ ਨੂੰ ਅੰਮ੍ਰਿਤ ਰੂਪ ਹੋ ਜਾਂਦੇ ਆ, ਇਹ ਵਿਸ਼ੇ ਵਿਕਾਰ ਦੁੱਖ ਨਹੀਂ ਦਿੰਦੇ। ਜਦੋਂ ਜ਼ਹਿਰ ਕੱਢੀ ਸੀ ਦੇਵਤਿਆਂ ਨੇ ਸਮੁੰਦਰ ਚੋਂ, ਕਹਿੰਦੇ ਇਹ ਕਿਹਨੂੰ ਦਈਏ, ਤਾਂ ਉਸ ਵਕਤ ਸ਼ਿਵ ਜੀ ਨੂੰ ਵਿਆਹ ਅੰਮ੍ਰਿਤ ਰੂਪ ਹੋ ਗਈ ਅਤੇ ਚੰਦਰਹਾਸ ਨੂੰ ਵੀ ਇਹ ਵਿਆਹ ਦਿੱਤੀ ਅੰਮ੍ਰਿਤ ਰੂਪ ਹੋ ਗਈ ਸੀ। ਦ੍ਰੁਸ਼ਟਾਂ ਸਖਾ ਸਵਜਨ ਹੈ, ਦ੍ਰੁਸ਼ਟਾਂ ਦੁਸ਼ਮਣ ਵੀ ਸਖਾ ਪਿਆਰੇ ਸੱਜਣ ਹੋ ਜਾਂਦੇ ਨੇ ਤੇ ਜਿਹੜੇ ਅੰਦਰਲੇ ਦੁਸ਼ਟ ਨੇ ਕਾਮ ਕ੍ਰੋਧ ਆਦਿਕ ਪਿਆਰੇ ਸੱਜਣ ਸ਼ੁਭ ਗੁਣ ਬਣ ਜਾਂਦੇ ਵੀ ਬੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੁਜਨ ਭਏ ਚੀਤਾ।